ਸਤਿ ਸ਼੍ਰੀ ਅਕਾਲ ਦੋਸਤੋ। ਕੇਂਦਰ ਵਿੱਚ ਭਾਜਪਾ ਦੀ ਮੋਦੀ ਸਰਕਾਰ ਨੇ ਇੱਕ ਸੰਸਦ ਦੇ ਵਿੱਚ ਸਰਦ ਰੁੱਤ ਸੈਸ਼ਨ ਦੇ ਦੌਰਾਨ ਇੱਕ ਬਿੱਲ ਨੂੰ ਜਿਹੜੀ ਮਨਜ਼ੂਰੀ ਦਿੱਤੀ ਸੀ, ਉਸ ਨੂੰ ਲੈ ਕੇ ਰਾਜ ਸਰਕਾਰਾਂ ਦੇ ਉੱਪਰ ਜਿਹੜਾ ਬੋਝ ਹੈ, ਉਹ ਉਸ ਬਿੱਲ ਨੂੰ ਲੈ ਕੇ ਜਿਹੜਾ ਵਧਣ ਜਾ ਰਿਹਾ ਹੈ ਖਜ਼ਾਨੇ ਦੇ ਉੱਪਰ, ਕਿਉਂਕਿ ਪਹਿਲਾਂ ਸਾਰੇ ਦਾ ਸਾਰਾ ਉਹ ਵਿੱਤੀ ਬੋਝ ਸੈਂਟਰ ਸਰਕਾਰ ਦੇ ਖਜ਼ਾਨੇ ਤੇ ਸੀ, ਪਰ ਹੁਣ ਇਸ ਬਿੱਲ ਤੇ ਪਾਸ ਹੋਣ ਤੋਂ ਬਾਅਦ ਸੱਠ ਚਾਲੀ ਦਾ ਜਿਹੜਾ ਅਨੁਪਾਤ ਹੈ, ਉਹ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਦੇ ਉੱਪਰ ਵੰਡਿਆ ਗਿਆ, ਜਿਸ ਨੂੰ ਲੈ ਕੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਪਾਸ ਹੋਏ ਬਿੱਲ ਦੀ ਨਿਖੇਧੀ ਕੀਤੀ ਔਰ ਸਪੈਸ਼ਲ ਸੈਸ਼ਨ ਬੁਲਾਉਣ ਦੀ ਵੀ ਉਹਨਾਂ ਨੇ ਗੱਲ ਜਿਹੜੀ ਉਹ ਕਹੀ ਸੀ ਇਸ ਬਿੱਲ ਨੂੰ ਲੈ ਕੇ। ਔਰ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਵਿਰੋਧੀ ਪਾਰਟੀਆਂ ਦੇ ਨਾਲ ਮਿਲ ਕੇ, Congress ਤੇ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਇੱਕ ਸੁਰ ਦੇ ਵਿੱਚ ਇਸ ਜਿਹੜੀ ਬਿੱਲ ਦੀ ਹੈ ਉਹ ਨਿਖੇਧੀ ਕੀਤੀ ਹੈ, ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਰਾਜ ਸਰਕਾਰਾਂ ਦੇ ਉੱਪਰ ਜਿਹੜਾ ਕੇਂਦਰ ਸਰਕਾਰ ਵੱਲੋਂ ਬਿੱਲ ਪਾਸ ਕਰਕੇ ਵਾਧੂ ਬੋਝ ਪਾਇਆ ਜਾ ਰਿਹਾ ਹੈ, ਇਹਦੇ ਨਾਲ ਇਹ ਸਕੀਮ ਸਹੀ ਨਹੀਂ ਚੱਲ ਪਾਏਗੀ, ਕਿਉਂਕਿ ਰਾਜ ਪਹਿਲਾਂ ਹੀ ਬਹੁਤ ਸਾਰੇ ਜਿਹੜੇ ਰਾਜ ਹੈ ਉਹਨਾਂ ਨੇ ਪਹਿਲਾਂ ਹੀ ਕੇਂਦਰ ਸਰਕਾਰ ਤੋਂ ਬਹੁਤ ਜ਼ਿਆਦਾ ਕਰਜ਼ਾ ਜਿਹੜਾ ਉਹ ਲਿਆ ਹੋਇਆ ਹੈ। ਰਾਜ ਸਰਕਾਰਾਂ ਪਹਿਲਾਂ ਹੀ ਬੜੀ ਮੁਸ਼ਕਲ ਦੇ ਨਾਲ ਰਾਜ ਨੂੰ ਚਲਾ ਰਹੀਆਂ। ਜੇਕਰ ਇਹ ਬਿੱਲ ਸੱਚਮੁੱਚ ਇਸੇ ਤਰੀਕੇ ਨਾਲ ਲਾਗੂ ਹੋ ਜਾਂਦਾ ਹੈ ਜਿਵੇਂ ਕੇਂਦਰ ਸਰਕਾਰ ਨੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਸ ਨੂੰ ਪਾਸ ਕਰ ਦਿੱਤਾ ਹੈ, ਤਾਂ ਇਹਦੇ ਨਾਲ ਜਿਹੜੇ ਰਾਜ ਸਰਕਾਰਾਂ ਦੇ ਵਿੱਤੀ ਮਾਮਲੇ ਹੈ ਉਹ ਹੋਰ ਗੜਬੜਾ ਜਾਣਗੇ, ਜਿਸ ਦੇ ਕਰਕੇ ਇਸ ਬਿੱਲ ਦੇ ਉੱਪਰ ਅਜੇ ਵੀ ਕੇਂਦਰ ਸਰਕਾਰ ਨੂੰ ਜਿਹੜਾ ਉਹ ਵਿਚਾਰ ਕਰਨਾ ਚਾਹੀਦਾ ਹੈ ਤੇ ਵਾਪਸ ਲੈਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਮੰਗ ਕੀਤੀ ਕਿ ਗਰੀਬਾਂ ਨੂੰ ਸੌ ਦਿਨ ਦੇ ਰੁਜ਼ਗਾਰ ਜਿਹੜੀ ਗਰੰਟੀ ਕਾਨੂੰਨ ਇੱਕ ਬਣਿਆ ਹੋਇਆ ਮਨਰੇਗਾ, ਉਸ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਬਦਲੀਆਂ ਤਬਦੀਲੀਆਂ ਕੀਤੀਆਂ ਗਈਆਂ, ਉਸ ਨੂੰ ਲੈ ਕੇ ਰਾਜਾਂ ਦੇ ਮੁਖੀਆਂ ਵੱਲੋਂ ਇਸ ਬਿੱਲ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ, ਜਿੱਥੇ ਜਿੱਥੇ ਭਾਜਪਾ ਦੀ ਜਿਹੜੀ ਸਰਕਾਰ ਹੈ ਜਿਹੜੇ ਰਾਜਾਂ ਦੇ ਵਿੱਚ ਨਹੀਂ ਹੈ, ਕਿਉਂਕਿ ਇਹ ਬਿੱਲ ਭਾਜ ਕੇਂਦਰੀ ਭਾਜਪਾ ਸਰਕਾਰ ਨੇ ਪਾਸ ਕੀਤਾ ਹੈ। ਜਿਹੜੀਆਂ ਸਟੇਟਾਂ ਦੇ ਵਿੱਚ ਭਾਜਪਾ ਸਰਕਾਰ ਹੈ ਉਹ ਤਾਂ ਬੋਲਣ ਜੋਗੇ ਨਹੀਂ ਹੈ ਨਰਿੰਦਰ ਮੋਦੀ, ਅਮਿਤ ਸ਼ਾਹ ਦੇ ਅੱਗੇ, ਪਰ ਜਿੱਥੇ ਗੈਰ ਭਾਜਪਾ ਸਰਕਾਰਾਂ ਜਿਹੜੇ ਸੂਬਿਆਂ ਦੇ ਵਿੱਚ ਉਹ ਮਿਲ ਕੇ, ਚਾਹੇ ਉੱਥੇ Congress ਹੋਵੇ, ਚਾਹੇ ਆਮ ਆਦਮੀ ਪਾਰਟੀ ਹੈ ਜਾਂ ਹੋਰ ਪਾਰਟੀਆਂ ਰਾਜ ਕਰ ਰਹੀਆਂ, ਉਹ ਡਟਵਾਂ ਜਿਹੜਾ ਇਸ ਦਾ ਵਿਰੋਧ ਕਰ ਰਹੀਆਂ, ਕਿਉਂਕਿ ਇਹਦੇ ਨਾਲ ਰਾਜ ਸਰਕਾਰਾਂ ਦੇ ਉੱਪਰ, ਖਜ਼ਾਨੇ ਦੇ ਉੱਪਰ ਵਾਧੂ ਜਿਹੜਾ ਬੋਝ ਹੈ ਉਹ ਪੈਣਾ ਹੈ।
ਬਿੱਲ ਦਾ ਨਾਮ ਵੀ ਬਦਲਿਆ ਗਿਆ ਹੈ, ਜਿਸ ਕਰਕੇ Congress ਨੂੰ ਇਤਰਾਜ਼ ਹੈ। ਪਹਿਲਾਂ ਉਹ ਬਿੱਲ ਦਾ ਨਾਮ ਹੈ ਮਹਾਤਮਾ ਗਾਂਧੀ ਨਰੇਗਾ ਜਿਹੜੀ ਸਕੀਮ ਹੈ ਉਹਦੇ ਤਹਿਤ ਨਾਮ ਹੈ, ਤੇ ਪਰ ਹੁਣ ਇਸ ਦਾ ਨਾਮ ਬਦਲ ਕੇ ਕੇਂਦਰ ਸਰਕਾਰ ਨੇ ਵੀ ਬੀ ਜੀ ਰਾਮ ਜੀ ਜਿਹੜਾ ਕਾਨੂੰਨ ਹੈ, ਸਕੀਮ ਹੈ, ਉਹ ਲਾਗੂ ਕੀਤੀ ਹੈ। ਇਸ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਕਾਨੂੰਨ ਜਿਹੜਾ ਇਹ ਤੁਰੰਤ ਰੱਦ ਹੋਣਾ ਚਾਹੀਦਾ ਹੈ। ਉਹਨਾਂ ਨੇ ਦਲੀਲਾਂ ਵੀ ਦਿੱਤੀਆਂ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਇਸ ਸਕੀਮ ਦਾ ਨਾਮ ਮਹਾਤਮਾ ਗਾਂਧੀ ਦੇ ਨਾਮ ਤੇ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਭਾਰਤ ਨੂੰ ਆਜ਼ਾਦ ਕਰਵਾਇਆ। ਉਹਨਾਂ ਕਿਹਾ ਕਿ ਰਾਜਨੀਤੀ ਕਰਦਿਆਂ ਹੁਣ ਸਕੀਮ ਦਾ ਨਾਮ ਬਦਲਣਾ ਠੀਕ ਨਹੀਂ ਹੈ। Sukhbir Badal ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸਕੀਮ ਲਈ ਕੇਂਦਰ ਰਾਜ ਦਰਮਿਆਨਾ ਦਰਮਿਆਨ ਫੰਡਾਂ ਦੀ ਜਿਹੜੀ ਵੰਡ ਹੈ ਉਹ ਚਾਲੀ ਸੱਠ ਚਾਲੀ ਦਾ ਜਿਹੜਾ ਅਨੁਪਾਤ ਉਹ ਕੀਤੀ ਹੈ, ਭਾਵ ਸੱਠ ਪਰਸੈਂਟ ਇਹਦੇ ਵਿੱਚ ਕੇਂਦਰ ਸਰਕਾਰ ਵੱਲੋਂ ਅਦਾ ਕੀਤਾ ਜਾਏਗਾ ਔਰ ਚਾਲੀ ਪਰਸੈਂਟ ਜਿਹੜਾ ਉਹ ਰਾਜ ਸਰਕਾਰਾਂ ਇਹਦੇ ਵਿੱਚ ਪੇ ਕਰਨਗੀਆਂ। ਉਹਨਾਂ ਨੇ ਕਿਹਾ ਕਿ ਪੰਜਾਬ ਵਰਗੇ ਰਾਜ ਆਮ ਆਦਮੀ ਪਾਰਟੀ ਸਰਕਾਰ ਦੇ ਰਾਜ ਵਿੱਚ ਵਿੱਤੀ ਗੜਬੜੀਆਂ ਅਤੇ ਘੁਟਾਲਿਆਂ ਕਾਰਨ ਇਸ ਸਕੀਮ ਵਾਸਤੇ ਯੋਗਦਾਨ ਨਹੀਂ ਪਾ ਸਕਣਗੇ, ਉਹ ਇਸ ਸਕੀਮ ਨੂੰ ਜਿਹੜਾ ਲਾਗੂ ਨਹੀਂ ਕਰ ਸਕਣਗੇ। ਇੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨਾ ਸਾਧਿਆ ਕਿ ਜਿਸ ਤਰੀਕੇ ਦੀਆਂ ਵਿੱਤੀ ਗੜਬੜੀਆਂ ਤੇ ਘੁਟਾਲੇ ਆਮ ਆਦਮੀ ਪਾਰਟੀ ਦੇ ਸਾਹਮਣੇ ਆ ਰਹੇ ਹੈ, ਇੱਥੇ ਪਹਿਲਾਂ ਹੀ ਬਜਟ ਨਹੀਂ ਹੈ ਸਰਕਾਰ ਦੇ ਕੋਲ, ਤਾਂ ਇਹ ਸਕੀਮ ਜਿਹੜੀ ਹੈ ਨਹੀਂ ਚੱਲ ਪਾਏਗੀ, ਕਿਉਂਕਿ ਸਰਕਾਰ ਸੱਠ ਚਾਲੀ ਦਾ ਜਿਹੜਾ ਅਨੁਪਾਤ ਹੈ ਚਾਲੀ ਪਰਸੈਂਟ ਭਰਨ ਦੇ ਵਿੱਚ ਅਸਮਰੱਥ ਹੈ। ਆਪਣੀਆਂ ਦਲੀਲਾਂ ਦੇ ਹੱਕ ਵਿੱਚ ਉਦਾਹਰਣ ਪੇਸ਼ ਕੀਤੀ ਹੈ ਉਹਨਾਂ ਨੇ। Congress ਤੇ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਨੂੰ ਵਿੱਤੀ ਤੌਰ ਤੇ ਬਰਬਾਦ ਕਰ ਦਿੱਤਾ ਹੈ। ਇਸ ਕਾਰਨ ਆਪ ਸਰਕਾਰ ਸਿਹਤ ਤੇ ਪਰਿਵਾਰ ਭਲਾਈ ਸਕੀਮ ਸਮੇਤ ਵੱਖ-ਵੱਖ ਸਕੀਮਾਂ ਆਪਣੇ ਵਾਸਤੇ ਆਪਣਾ ਹਿੱਸਾ ਨਹੀਂ ਪਾ ਸਕੀ, ਜਿਸ ਕਾਰਨ ਮੈਡੀਕਲ ਸੇਵਾਵਾਂ ਸਮਾਜ ਦੇ ਸਾਰੇ ਵਰਗਾਂ ਕੋਲ ਨਹੀਂ ਪਹੁੰਚ ਰਹੀਆਂ। ਭਾਵ ਉਹਨਾਂ ਨੇ ਇੱਥੇ ਆਮ ਆਦਮੀ ਪਾਰਟੀ ਤੇ ਪਿਛਲੀ ਜਿਹੜੀ Congress ਰਾਜ ਕਰਕੇ ਗਈ ਹੈ ਉਹਨਾਂ ਨੂੰ ਘੇਰਿਆ ਕਿ ਉਹਨਾਂ ਨੇ ਬੋਝ ਜਿਹੜਾ ਖਜ਼ਾਨੇ ਦੇ ਉੱਪਰ ਬੋਝ ਹੀ ਇੰਨਾ ਜ਼ਿਆਦਾ ਪਾਇਆ ਜਾਂ ਘੁਟਾਲੇ ਇੰਨੇ ਜ਼ਿਆਦਾ ਕੀਤੇ ਹੈ, ਜਿਸ ਦਾ ਕਰਕੇ ਜਿਹੜੀਆਂ ਵੀ ਇਸ ਤਰੀਕੇ ਦੀਆਂ ਸਕੀਮਾਂ ਜਿਹਦੇ 'ਚ ਕੇਂਦਰ ਤੇ ਰਾਜ ਸਰਕਾਰ ਦਾ ਯੋਗਦਾਨ ਹੈ, ਉਹ ਸਕੀਮਾਂ ਪੰਜਾਬ ਦੇ ਵਿੱਚ ਲਾਗੂ ਨਹੀਂ ਹੋ ਸਕਣਗੀਆਂ, ਕਿਉਂਕਿ ਖਜ਼ਾਨੇ ਦੇ ਵਿੱਚ ਪੈਸਾ ਇਹਨਾਂ ਨੇ ਘੁਟਾਲਿਆਂ ਨੂੰ ਕਰਦਿਆਂ ਹੋਇਆਂ ਛੱਡਿਆ ਹੀ ਨਹੀਂ ਹੈ। ਇਹ ਅੱਜ ਬੇਸ਼ੱਕ ਇਸ ਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਇਸ ਜਿਸ ਦਿਨ ਇਹ ਬਿੱਲ ਪਾਸ ਹੋਇਆ ਸੀ ਅਗਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਵਿਰੋਧਤਾ ਕੀਤੀ ਗਈ ਸੀ ਔਰ ਲਾਗੂ ਕਰਨ ਤੋਂ ਇਨਕਾਰ ਕੀਤਾ ਸੀ। ਇਸੇ ਤਰੀਕੇ ਦੇ ਨਾਲ ਅੱਜ ਸੁਖਬੀਰ ਸਿੰਘ ਬਾਦਲ ਵੀ Congress ਤੇ ਆਮ ਆਦਮੀ ਪਾਰਟੀ ਦੇ ਨਾਲ ਇਕਸੁਰ ਹੋ ਕੇ ਇਸ ਕਾਨੂੰਨ ਦਾ ਜਿਹੜਾ ਉਹ ਵਿਰੋਧ ਕਰਦੇ ਨਜ਼ਰ ਆਏ। ਧੰਨਵਾਦ।